ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ BSNL tower Samana ਤੋਂ ਦੇਖ ਰਹੇ ਹੋ। ਇਹ ਟਾਵਰ ਲਗਭਗ 400 ਫੁੱਟ ਉੱਚਾ ਹੈ ਔਰ ਇਸ ਟਾਵਰ ਦੇ ਉੱਪਰ ਪਿਛਲੇ 8 ਮਹੀਨਿਆਂ ਤੋਂ ਭਾਈ ਗੁਰਜੀਤ ਸਿੰਘ ਖਾਲਸਾ ਜੀ ਇਸ ਕਰਕੇ ਚੜ੍ਹੇ ਹੋਏ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਦੇ ਉੱਪਰ ਕੋਈ ਸਖਤ ਕਾਨੂੰਨ ਬਣੇ, ਨਾਲ ਹੀ ਜਿਹੜੇ ਚਾਰੇ ਧਰਮਾਂ ਵਾਸਤੇ ਵੀ ਸਖਤ ਕਾਨੂੰਨ ਬਣੇ, ਕਿਉਂਕਿ ਜੇ ਗੱਲ ਕਰੀਏ ਤਾਂ ਜਦੋਂ ਵੀ ਕੋਈ ਕਾਨੂੰਨ ਬਣਦਾ ਹੈ ਤਾਂ ਸਾਰਿਆਂ ਵਾਸਤੇ ਹੀ ਬਣਦਾ। ਇਸੇ ਕਰਕੇ ਜਿਹੜੇ ਚਾਰੇ ਧਰਮਾਂ ਵਾਸਤੇ ਕਾਨੂੰਨ ਬਣੇ, ਸੋ ਉਸੇ ਦੇ ਮੱਦੇਨਜ਼ਰ ਅੱਜ ਇੱਥੇ ਵੱਡਾ ਇਕੱਠ ਵੀ ਹੋਇਆ ਹੈ ਔਰ ਬਹੁਤ ਸਾਰੀਆਂ ਸੰਗਤਾਂ ਇੱਥੇ ਪਹੁੰਚੀਆਂ। ਪੰਜਾਬ ਦੇ ਕੋਨੇ-ਕੋਨੇ ਤੋਂ ਇੱਥੇ ਸੰਗਤਾਂ ਪਹੁੰਚੀਆਂ, ਬਹੁਤ ਸਾਰੇ ਆਗੂ ਸਾਹਿਬਾਨ ਪਹੁੰਚੇ, ਧਾਰਮਿਕ, ਸਿਆਸੀ ਆਗੂ ਸਾਹਿਬਾਨ ਵੀ ਇੱਥੇ ਪਹੁੰਚੇ ਹੋਏ ਨੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਔਰ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨ ਵਾਸਤੇ ਢਾਡੀ ਜਥਾ ਵੀ ਇੱਥੇ ਪਹੁੰਚਿਆ ਹੋਇਆ ਹੈ। ਬੀਬੀਆਂ ਦਾ ਢਾਡੀ ਜਥਾ ਹੈ, ਅੱਠੇ ਪਹਿਰ ਟਹਿਲ ਸੇਵਾ। ਸੋ ਉਹਨਾਂ ਵੱਲੋਂ ਜਿਹੜਾ ਹੈ ਗੁਰੂ ਮਹਾਰਾਜ ਨਾਲ, ਉਹਨਾਂ ਦੇ ਇਤਿਹਾਸ ਨਾਲ ਜੋੜਿਆ ਜਾ ਰਿਹਾ। ਸੋ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇੱਥੇ ਪਹੁੰਚੇ ਹੋਏ ਕੁਝ ਆਗੂ ਸਾਹਿਬਾਨਾਂ ਨਾਲ।
1 ਜੂਨ ਨੂੰ ਜਿਹੜਾ ਇਕੱਠ ਸੀ, ਉਹਦੇ ਵਿੱਚ ਵੀ ਅਸੀਂ ਇੱਥੇ ਪਹੁੰਚੇ ਸੀ। ਅਕਾਲੀ ਦਲ ਵਾਰਸ ਪੰਜਾਬ ਵੱਲੋਂ ਬਾਪੂ ਤਰਸੇਮ ਸਿੰਘ ਵੀ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ, ਉਹ ਵੀ ਸਾਡੇ ਨਾਲ ਆਏ ਸੀ। ਉਹਨਾਂ ਨੇ ਅੱਜ ਦਾ ਜਿਹੜਾ ਇਕੱਠ ਹੈ, ਇਹਦੇ ਵਿੱਚ ਵੀ ਪਹੁੰਚਣਾ ਸੀ, ਪਰ ਇੱਕ ਸਿੰਘ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਡਿਬਰੂਗੜ੍ਹ ਜੇਲ੍ਹ 'ਚ ਰਿਹਾ ਹੈ, ਅੱਜ ਕੱਲ੍ਹ ਉਹ ਪਟਿਆਲੇ ਆਪਣੇ ਪੰਜਾਬ ਦੀ ਜੇਲ੍ਹ 'ਚ ਬਦਲੀ ਕਰਤਾ ਹੈ। ਉਹਦੇ ਪਿਤਾ ਜੀ ਦੀ ਡੈਥ ਹੋ ਗਈ ਸੀ, ਉਹ ਉਹਦੇ ਰੁਝੇਵਿਆਂ ਵਿੱਚ ਰੁੱਝੇ ਹੋਏ ਸੀ। ਇਸ ਲਈ ਫਿਰ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਤੁਸੀਂ ਮੋਰਚੇ ਵਿੱਚ ਜਾ ਕੇ ਆਉਣਾ ਹੈ ਤੇ ਅਸੀਂ ਇੱਥੇ ਮੋਰਚੇ 'ਚ ਸ਼ਮੂਲੀਅਤ ਕੀਤੀ ਹੈ। ਅਸੀਂ ਸਮੁੱਚੇ ਪੰਜਾਬੀਆਂ ਨੂੰ ਖਾਸ ਕਰਕੇ ਅਪੀਲ ਕਰਦੇ ਹਾਂ ਕਿ ਆਪਾਂ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਇਸ ਮੋਰਚੇ 'ਚ ਆਈਏ, ਤਾਂ ਕਿ ਸਰਕਾਰ ਤੇ ਪ੍ਰੈਸ਼ਰ ਬਣਾ ਸਕੀਏ, ਸਰਕਾਰ ਆਪਣੀ ਗੱਲ ਸੁਣ ਸਕੇ, ਤਾਂ ਕਿ ਆਪਾਂ ਜਿਹੜਾ ਭਾਈ ਗੁਰਜੀਤ ਸਿੰਘ ਜਿਨ੍ਹਾਂ ਨੇ ਮੋਰਚਾ ਲਾਇਆ, ਇੱਕ ਤਾਂ ਉਹਦਾ ਕਾਨੂੰਨ ਬਣ ਜੇ ਤੇ ਦੂਜੀ ਉਹਨਾਂ ਦੀ ਆਪਾਂ ਜ਼ਿੰਦਗੀ ਬਚਾ ਸਕੀਏ। ਇਸ ਲਈ ਮੈਂ ਦੁਬਾਰਾ ਬੇਨਤੀ ਕਰਦਾ ਸਾਰੇ ਪੰਜਾਬ ਵਾਸੀਆਂ ਨੂੰ ਕਿ ਇਸ ਮੋਰਚੇ ਵਿੱਚ ਵੱਧ ਤੋਂ ਵੱਧ ਆ ਕੇ ਹਿੱਸਾ ਲਓ।
ਵਾਹਿਗੁਰੂ ਜੀ ਕਾ ਖਾਲਸਾ। ਸੋ ਅੱਜ ਲਗਭਗ 8 ਮਹੀਨੇ ਹੋ ਗਏ ਨੇ ਖਾਲਸਾ ਜੀ ਚੜ੍ਹੇ ਹੋਏ ਨੇ ਔਰ ਅਸੀਂ ਏਸੀਆਂ ਦੇ ਵਿੱਚ ਬੈਠੇ ਹਾਂ। ਕੀ ਕਹਿਣਾ ਚਾਹੋਗੇ? ਲੋਕਲ ਕੁਝ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਜਿਹੜੇ ਆਗੂ ਸਾਹਿਬਾਨ ਦੋ ਹੀ ਇੱਥੇ ਆ ਰਹੇ ਨੇ, ਪ੍ਰਧਾਨ ਰਾਜ ਸਿੰਘ ਤੇ ਕੁਲਵਿੰਦਰ ਸਿੰਘ ਸਿੱਧੂ, ਬਾਕੀ ਕੋਈ ਨਹੀਂ ਆ ਰਿਹਾ। ਕੀ ਕਹਿਣਾ ਚਾਹੋਗੇ?
ਭਾਈ ਸਾਹਿਬ ਨੇ ਪੁੱਛਿਆ ਭਈ ਗੁਰਦੁਆਰਿਆਂ ਦੇ ਸਾਡੇ ਸ਼ਹਿਰ ਦੇ ਪ੍ਰਧਾਨ ਜਿਹੜੇ ਹਨ ਇੱਥੇ ਨਹੀਂ ਆਉਂਦੇ। ਮੈਂ ਉਹਨਾਂ ਨੂੰ ਵੀ ਕਹਾਂਗਾ ਭਈ ਤੁਸੀਂ ਆਪਣੇ ਵੱਲੋਂ ਆਗੂ ਬਣੇ ਹੋ ਗੁਰੂ ਘਰਾਂ ਦੇ, ਤੇ ਸਾਡੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ ਭਈ ਸਾਨੂੰ ਵਾਰ-ਵਾਰ ਕਹਿਣਾ ਪੈ ਰਿਹਾ ਹੈ, ਸੱਦੇ ਪੱਤਰ ਦੇਣੇ ਪੈ ਰਹੇ ਹਨ ਇਹਨਾਂ ਦੇ ਜਾ ਕੇ ਗੁਰੂ ਘਰਾਂ ਦੇ ਵਿੱਚ ਬਈ ਤੁਸੀਂ ਟਾਵਰ ਮੋਰਚੇ ਤੇ ਆਓ, ਟਾਵਰ ਮੋਰਚੇ ਤੇ ਆਓ। ਇਹ ਸਾਡੇ ਵਾਸਤੇ ਸਾਧ ਸੰਗਤ ਜੀ ਬੜੀ ਸ਼ਰਮ ਵਾਲੀ ਗੱਲ ਹੈ, ਕਿਸੇ ਤੋਂ ਕੁਹਾਣਾ ਨਹੀਂ ਚਾਹੀਦਾ। ਆਪਣੇ ਆਪ ਆਪਣਾ ਫਰਜ਼ ਸਮਝ ਕੇ ਗੁਰੂ ਦੇ ਪਿਆਰ ਦੇ ਵਿੱਚ ਤੇ ਯੋਧਿਆਂ ਦੀ ਕੁਰਬਾਨੀ ਨੂੰ ਆਪਣਾ ਸੀਸ ਝੁਕਾਉਂਦਿਆਂ ਹੋਇਆਂ ਇੱਥੇ ਨੱਕ ਰਗੜਦਿਆਂ
ਜੀ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਲੱਖ ਲੱਖ ਵਧਾਈਆਂ। ਭਗਤ ਕਬੀਰ ਜੀ ਨੇ ਲਿਖਿਆ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਰੇ ਭਗਤਾਂ ਨੇ, 15 ਭਗਤ ਹਨ ਗੁਰਬਾਣੀ ਦੇ ਵਿੱਚ ਬਿਰਾਜਮਾਨ ਹਨ, 11 ਭੱਟ ਹਨ, ਚਾਰ ਗੁਰਸਿੱਖਾਂ ਦੀ ਬਾਣੀ ਹੈ, ਛੇ ਗੁਰੂ ਸਾਹਿਬਾਨ ਦੀ ਬਾਣੀ ਹੈ ਅਤੇ 10 ਗੁਰੂਆਂ ਦੀ ਜੋਤ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜਿੱਥੇ ਸਾਨੂੰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਗੁਰੂਆਂ ਨੇ, ਪੀਰਾਂ ਨੇ, ਭਗਤਾਂ ਨੇ, ਭੱਟਾਂ ਨੇ, ਉੱਥੇ ਗੁਰੂ ਸਾਹਿਬ ਦੇ ਹੁਣ ਮੈਂ ਥੋੜ੍ਹੇ ਜਿਹੇ ਕਰੜੇ ਸ਼ਬਦ ਵੀ ਦੱਸਣ ਲੱਗਾ। ਮਹਾਰਾਜ ਨੇ ਲਿਖਿਆ, ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉਡਰਿਆ। ਕੂੜ ਅਮਾਵਸ ਸੱਚ ਚੰਦਰਮਾ, ਕੂੜ ਅਮਾਵਸ ਸੱਚ ਚੰਦਰਮਾ, ਦਿਸੈ ਨਾਹੀ ਕੈ ਚਲਿਆ। ਫੇਰ ਉੱਥੇ ਮਹਾਰਾਜ ਨੇ ਇੱਕ ਗੱਲ ਹੋਰ ਲਿਖੀ ਹੈ, ਭਾਈ ਗੁਰਦਾਸ ਜੀ ਨੇ। ਉਹਨਾਂ ਨੇ ਲਿਖਿਆ, ਕੁੱਤਾ ਰਾਜ ਬਹਾਲੀਐ, ਫਿਰ ਚੱਕੀ ਚੱਟੇ, ਸੱਪੇ ਦੁੱਧ ਪਿਆਲੀਐ, ਵੇਹ ਮੁਖੋਂ ਸੱਟੇ। ਇਹ ਕਿਹਨੇ ਬਣਾਇਆ? ਆਪਾਂ ਸਾਰਿਆਂ ਨੇ। ਜਦੋਂ ਕੁੱਤਾ ਕਹਿੰਦਾ ਨਾ ਰਾਜ ਤੇ ਬਹਿ ਜਾਂਦਾ ਨਾ, ਉਹ ਫਿਰ ਚੱਕੀ ਜਿਹੜੀ ਹੈ ਉਹਦੇ ਆਟਾ ਨਹੀਂ ਖਾਂਦਾ, ਜਿਹੜੇ ਥੱਲੇ ਆਸੇ-ਪਾਸੇ ਜਿਹੜਾ ਹੁੰਦਾ ਨਾ ਆਟਾ ਖਿਲਰਿਆ, ਉਹਨੂੰ ਚੱਟਦਾ ਫਿਰ। ਇਹ ਨਿਸ਼ਾਨੀਆਂ ਮਹਾਰਾਜ ਨੇ ਦੱਸੀਆਂ ਹੋਈਆਂ ਨੇ ਸਾਨੂੰ ਕਿ ਕਿਉਂ ਨਹੀਂ ਇਹ ਸਮਝਦੇ। ਇਹ ਅੱਜ ਤੋਂ ਪਹਿਲਾਂ ਜਦੋਂ ਇਲੈਕਸ਼ਨਾਂ ਹੋਈਆਂ ਸਨ, ਗੌਰਮਿੰਟ ਬਣੀ ਸੀ, ਤਾਂ ਮਹੱਲੇ ਮਹੱਲੇ, ਗਲੀ ਗਲੀ ਦੇ ਵਿੱਚ ਇਹ ਭੱਜੇ ਫਿਰਦੇ ਸਨ ਸਾਰੇ ਪਾਸੇ। ਭਗਵੰਤ ਮਾਨ ਦੀਆਂ ਤੁਸੀਂ ਵੇਖ ਲਓ ਵੀਡੀਓਆਂ, ਕਿਵੇਂ ਦੂਜੀਆਂ ਪਾਰਟੀਆਂ ਨੂੰ ਕਿਵੇਂ ਕੋਹੰਦਾ ਸੀ। ਹੁਣ ਤਾਂ ਇੱਥੋਂ ਤੱਕ ਗਿਰ ਗਿਆ, ਸ਼੍ਰੋਮਣੀ ਕਮੇਟੀ ਦੀਆਂ ਜਿਹੜੀ ਗੋਲਕ ਹੈ, ਕਹਿੰਦਾ ਵੀ ਇਹ ਗੋਲਕ ਜਿਹੜੀ ਹੈ, ਇਹਨਾਂ ਦੀ ਅੱਖ ਗੋਲਕ ਤੇ ਰਹਿੰਦੀ ਹੈ। ਗੋਲਕ ਨੂੰ ਭੰਡਤਾ ਉਹਨੇ। ਜਿਹੜੇ ਲੱਖਾਂ ਸ਼ਰਧਾਲੂ ਜਿਹੜੇ ਉੱਥੇ ਲੰਗਰ ਛਕਦੇ ਨੇ, ਉਹ ਕੀ ਭਗਵੰਤ ਮਾਨ ਦੇ ਘਰੋਂ ਆਉਂਦੇ ਨੇ?
ਜਿਹੜੀ ਤੇਰੀ ਗੋਲਕ ਹੈ, ਪੰਜਾਬ ਸਰਕਾਰ ਦੀ ਗੋਲਕ, ਜਿਹੜੀ ਸਾਰੀ ਦੁਨੀਆ ਜਿਹੜੀ ਟੈਕਸਾਂ ਦੇ ਰੂਪ ਦੇ ਵਿੱਚ ਭਰਦੀ ਏ, ਉਹ ਕੌਣ ਖਾਂਦਾ? ਉਹਦੇ ਬਾਰੇ ਵੀ ਥੋੜ੍ਹਾ ਦੱਸ ਦੇਵੇ ਕਰੇ ਕਿ ਉਹ ਗੋਲਕ ਕੌਣ ਖਾਂਦਾ ਹੈ? ਕੋਈ ਦਿੱਲੀ ਵਾਲੇ ਆ ਕੇ ਖਾ ਜਾਂਦੇ ਨੇ, ਕੋਈ ਪੰਜਾਬ ਵਾਲੇ 10 90 92 ਜਿਹੜੇ ਬਣੇ ਨੇ ਤੇ ਸਾਰੇ ਖਾ ਰਹੇ ਨੇ ਰਲ ਮਿਲ ਕੇ। ਕੀ ਇਹ ਗੋਲਕ ਨਹੀਂ? ਜਿਹੜਾ ਪੰਜੀ ਪੰਜੀ ਕਮਾ ਕੇ ਦੁਕਾਨਦਾਰ ਹੋਵੇ, ਚਾਹੇ ਕੋਈ ਫੈਕਟਰੀ ਵਾਲਾ ਹੋਵੇ, ਕੋਈ ਟਰੱਕ ਵਾਲਾ ਹੋਵੇ, ਕੋਈ ਬੱਸ ਵਾਲਾ ਹੋਵੇ, ਕੋਈ ਮੋਟਰਸਾਈਕਲ ਵਾਲਾ ਹੋਵੇ, ਹੁਣ ਤਾਂ ਸਾਈਕਲ ਤੇ ਵੀ ਕਹਿੰਦੇ ਨੇ ਟੈਕਸ ਲੱਗਾ, ਉਹ ਸਾਰਾ ਗੌਰਮੈਂਟ ਦੀ ਗੋਲਕ ਵਿੱਚ ਜਾਂਦਾ। ਟੈਕਸ ਭਰਨੇ, ਕਿੰਨਾ ਕਿੰਨਾ ਟੈਕਸ ਭਰਨੇ ਆਪਾਂ? ਜਿੰਨਾ ਕੁ ਆਪਣਾ ਕਾਰੋਬਾਰ ਹੈ, ਓਨਾ ਕੁ ਅਗਲਾ ਟੈਕਸ ਭਰਦਾ ਹੈ। ਉਹ ਜਿਹੜਾ ਟੈਕਸ ਪੰਜਾਬ ਗੌਰਮੈਂਟ ਦੀ ਗੋਲਕ ਦੇ ਵਿੱਚ ਜਾਂਦਾ ਹੈ, ਉਹ ਗੋਲਕ ਕੌਣ ਖਾਂਦਾ ਹੈ? ਇਹ ਭਗਵੰਤ ਮਾਨ ਨੂੰ ਇਹ ਗੱਲ ਦੱਸਣੀ ਪਏਗੀ।
ਤੇ ਉਹ ਜਿਹੜੇ ਭਾਈ ਗੁਰਜੀਤ ਸਿੰਘ ਜੀ ਉੱਤੇ ਚੜ੍ਹੇ ਹੋਏ ਨੇ, ਉਹ ਵੀ ਤਾਂ ਦੇਖੋ, ਆਪਾਂ ਜੇ ਏਸੀ 'ਚ ਸੁੱਤੇ ਪਏ ਹਾਂ, ਠੰਡਾ ਮਾਹੌਲ ਹੈ, ਉਹ ਕਿਵੇਂ ਉੱਤੇ ਬੈਠੇ ਹੋਣੇ? ਉਹ ਮੇਰਾ ਬੇਟਾ, 12 ਸਾਲ ਦਾ ਬੇਟਾ ਮੈਨੂੰ ਪੁੱਛ ਰਿਹਾ ਸੀਗਾ। ਫਿਰ ਰਾਤ ਮੇਰਾ ਥੋੜ੍ਹਾ ਜਿਹਾ ਮਨ ਭਰਿਆ ਤੇ ਨਾਲ ਮੈਂ ਰਮੀ, ਸਾਡੇ ਟਾਵਰ ਮੋਰਚੇ ਤੁਹਾਡੇ ਬੈਠੇ ਨੇ, ਖੜ੍ਹੇ ਨੇ, ਇਹਨਾਂ ਨੂੰ ਮੈਂ ਆਪਣੀ ਵੀਡੀਓ ਪਾਈ। ਮੈਂ ਕਿਹਾ, ਰਮੀ ਜੀ, ਮੇਰੀ ਵੀਡੀਓ ਪਾਓ, ਟਾਵਰ ਮੋਰਚੇ ਤੇ ਆਵਾਂਗੇ, ਨਾਲੇ ਲੜਾਂਗੇ, ਨਾਲੇ ਜਿੱਥੇ ਵੀ ਇਹਨਾਂ ਨੂੰ ਲੋੜ ਪਈ ਅਸੀਂ ਉੱਥੇ ਕੋਲ ਖੜਾਂਗੇ। ਜੇ ਮੈਂ ਤਾਂ ਸਿਰਫ ਇਹ ਕਹੂੰਗਾ ਵੀ ਭਾਈ ਗੁਰਜੀਤ ਸਿੰਘ ਜੀ ਖਾਲਸਾ ਸਾਡੇ ਨਾਲ ਆਉਣ, ਭੁੱਖ ਹੜਤਾਲ ਤੇ ਬਹਿਣਾ, ਮਰਨ ਵਰਤ ਤੇ ਬਹਿਣਾ, ਕਿਹੜੀ ਥਾਂ ਤੇ ਬਹਿਣਾ, ਅਸੀਂ ਉੱਥੇ ਉਹਨਾਂ ਦੇ ਨਾਲ। ਲੇਕਿਨ ਉੱਤੇ ਨਾ ਤਿਲ ਤਿਲ ਕਰਕੇ ਜਿਵੇਂ ਉਹ ਟਾਈਮ ਪਾਸ ਹੋ ਰਿਹਾ, ਉਹ ਦੇਖਿਆ ਨਹੀਂ ਜਾ ਰਿਹਾ।
ਅਸੀਂ ਧੰਨਵਾਦ ਕਰਦੇ ਹਾਂ ਅਮਿਤੋਜ ਮਾਨ ਜੀ, ਜਿਹੜੇ ਬਹੁਤ ਹੀ ਦਿਲਚਸਪੀ ਲੈ ਰਹੇ ਨੇ ਇਸ ਸੰਘਰਸ਼ ਵਿੱਚ, ਗਾਹੇ ਬਗਾਹੇ ਫੋਨ ਤੇ ਵੀ ਜਾਣਕਾਰੀ ਲੈਂਦੇ ਦਿੰਦੇ ਰਹਿੰਦੇ ਹਨ ਅਤੇ ਅੱਗੇ ਜੋ ਪ੍ਰੋਗਰਾਮ ਹੈ ਉਸ ਬਾਰੇ ਵੀ ਵਿਚਾਰ ਕੀਤੀ ਜਾਵੇਗੀ। ਰਜਿੰਦਰ ਸਿੰਘ ਫਤਿਹਗੜ੍ਹ ਸਾਹਿਬ।
ਪਾਰਟੀ ਦੇ ਮੰਤਰੀ ਅਰੋੜਾ ਸਾਹਿਬ ਨਾਲ 4 ਮਹੀਨੇ ਅੱਜ ਤੋਂ ਫਰਵਰੀ 'ਚ ਗੱਲ ਹੋਈ ਸੀ ਪਹਿਲੀ ਵਾਰ, ਜਿਹੜੀ ਆਸ ਜਾਗੀ ਸੀ ਉਹਦੀਆਂ ਗੱਲਾਂ ਤੋਂ ਵੀ ਕਾਨੂੰਨ ਤਾਂ ਸ਼ਾਇਦ ਬਣ ਗਿਆ, ਜਿਵੇਂ ਜਿਹੋ ਜਿਹਾ ਉਹਨੇ ਸਾਨੂੰ ਉੱਥੇ ਪਹਿਲੇ ਦਿਨ ਰਿਸਪੌਂਸ ਦਿੱਤਾ ਸੰਗਰੂਰ, ਐਂ ਲੱਗਿਆ ਵੀ ਕਾਨੂੰਨ ਤਾਂ ਬਣ ਗਿਆ। ਪਰ ਫੇਰ ਦੇਖਿਆ ਜਾਂ ਦੁਬਾਰੇ ਮਿਲੇ, ਦੁਬਾਰੇ ਉਹਦਾ ਉਹ ਮੁੱਖ ਨਾ ਰਿਹਾ ਚੰਡੀਗੜ੍ਹ। ਤੇ ਹੁਣ 4 ਮਹੀਨੇ ਹੋ ਗਏ, ਉਧਰੋਂ ਜਿਹੜਾ ਗੁਰਜੀਤ ਸਿੰਘ ਦੇ ਲਈ ਇੱਕ ਇੱਕ ਪਲ ਕੱਟਣਾ ਔਖਾ ਹੈ। ਜਿਹੜਾ ਅੱਜ ਦਾ ਸਮਾਂ ਆਪਾਂ ਦੇਖਿਆ, 44 ਡਿਗਰੀ ਤਾਪਮਾਨ ਹੈ ਤੇ ਇਹਨੂੰ 4 ਡਿਗਰੀ, 5 ਡਿਗਰੀ ਉੱਤੇ ਲਾ ਲਓ, ਉਸ ਟਾਈਮ ਉੱਥੇ।
ਜੀ, ਇਹ ਸੰਘਰਸ਼ ਨਾਲ ਜੁੜੇ ਹੋਏ ਹਨ ਅਤੇ ਅਣਗਿਣਤ ਵਾਰ ਹਾਜ਼ਰੀ ਭਰ ਚੁੱਕੇ ਹਨ। ਅੱਜ ਕਿਸੇ ਜ਼ਰੂਰੀ ਰੁਝੇਵੇਂ ਕਾਰਨ ਉਹ ਨਹੀਂ ਆ ਸਕੇ। ਉਹਨਾਂ ਵੱਲੋਂ ਸਰਦਾਰ ਜਸਵਿੰਦਰ ਸਿੰਘ ਡਰੌਲੀ, ਪਟਿਆਲਾ ਜ਼ਿਲ੍ਹਾ ਦੇ ਇੰਚਾਰਜ, ਉਹ ਪਹੁੰਚੇ ਹੋਏ ਹਨ। ਮੈਂ ਬੇਨਤੀ ਕਰਦਾ ਕਿ ਜਸਵਿੰਦਰ ਸਿੰਘ ਜੀ ਡਰੌਲੀ ਸਟੇਜ ਤੇ ਆਉਣ ਅਤੇ ਸੰਗਤਾਂ ਨਾਲ ਆਪਣੇ ਵਿਚਾਰ ਰੱਖਣ।
ਪਤਾ ਲੱਗਿਆ ਕਿ ਚਲੋ ਚਲੇ ਗਏ ਉਹ। ਸਰਦਾਰ ਅਮਰਜੀਤ ਸਿੰਘ ਗੁਰਾਇਆ ਦਾ ਧੰਨਵਾਦ ਕਰਦੇ ਹਾਂ ਅਸੀਂ। ਹਰਿੰਦਰ ਸਿੰਘ ਕੁਲਵੁਰਛਾ ਐਕਸ ਚੇਅਰਮੈਨ, ਬੇਅੰਤ ਸਿੰਘ ਚੀਮਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਪੇਸ ਤੋਂ ਜਿਹੜੇ ਆਗੂਆਂ ਦੇ ਨਾਮ ਬੋਲੇ ਜਾਂਦੇ ਹਨ, ਇਹ ਸ਼ਹਿਰ ਦੇ ਪਤਵੰਤੇ ਸੱਜਣ ਹਨ, ਇਲਾਕੇ ਦੇ ਪਤਵੰਤੇ ਹਨ। ਅਸੀਂ ਸਮਝਦੇ ਹਾਂ ਕਿ ਇਹਨਾਂ ਦੀ ਬੇਨਤੀ ਹੈ ਕਿ ਜਿੱਥੇ ਇਹ ਆਪ ਇਸ ਸੰਘਰਸ਼ ਵਿੱਚ ਆਉਂਦੇ ਹਨ, ਉੱਥੇ ਵੱਧ ਤੋਂ ਵੱਧ ਸੰਗਤਾਂ ਨੂੰ ਵੀ ਪ੍ਰੇਰ ਕੇ ਲੈ ਕੇ ਆਉਣ।
ਸਰਕਾਰਾਂ ਦੇ ਸਮੇਂ ਦੀ ਸਰਕਾਰਾਂ ਨੇ ਇਹਨਾਂ ਨੂੰ ਜਾਤੀਵਾਦ ਚ ਵੰਡਤਾ। ਸਾਡੇ ਸਾਰੇ ਭਰਾਵਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ, ਪੰਜਾਬ ਨਾਲ ਜੁੜੀਏ, ਪੰਜਾਬੀ ਨਾਲ ਜੁੜੀਏ।
ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜਿਹਦੀ ਜ਼ੁਬਾਨ 'ਚ ਫਤਿਹ, ਉਹਦੀ ਮੈਦਾਨ 'ਚ ਫਤਿਹ। ਆਪਾਂ ਸਾਰੇ ਅੱਜ ਇੱਥੇ ਇਕੱਠੇ ਹੋਏ ਆ। 8 ਮਹੀਨਿਆਂ, 9 ਮਹੀਨਿਆਂ ਤੋਂ ਆਪਾਂ ਇੱਥੇ ਇਕੱਠੇ ਹੁੰਦੇ ਆ ਕਿ ਖਾਲਸਾ ਗੁਰਜੀਤ ਸਿੰਘ ਨੇ ਜੋ ਮੰਗ ਮੰਗ ਰਹੇ ਨੇ ਇਹ ਝੂਠੀ ਸਰਕਾਰ ਤੋਂ, ਕਿ ਹੁਣ ਤਾਂ ਸਰਕਾਰਾਂ ਸੱਚੀ ਹੋ ਜਾ। ਕਿੰਨਾ ਚਿਰ ਹੋ ਗਿਆ ਗੁਰਜੀਤ ਸਿੰਘ ਨੂੰ, ਖਾਲਸੇ ਨੂੰ ਟਾਵਰ ਦੇ ਉੱਤੇ ਮੋਰਚਾ ਲਾਏ ਨੂੰ, ਪਰ ਹਜੇ ਤੱਕ ਜਿਹੜੀ ਗੂੰਗੀ ਤੇ ਬੋਲੀ ਸਰਕਾਰ, ਹਜੇ ਤੱਕ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਆਪਾਂ ਲੋਕ ਆਪਣੇ 'ਚ ਘਾਟ ਬੜੀ ਏ ਕਿ ਆਪਾਂ ਜਾਂਦੇ ਹਾਂ ਝੂਠੀਆਂ ਸਰਕਾਰਾਂ ਦੇ ਮਗਰ ਟੋਲੇ ਦੇ ਟੋਲੇ ਬਣ ਬਣ ਕੇ ਇਹਨਾਂ ਵਾਸਤੇ ਗਲੀ ਗਲੀ ਫੇਰਦੇ ਆ ਵੋਟਾਂ ਲੈਣ ਵਾਸਤੇ। ਤੇ ਅੱਜ ਸਾਨੂੰ ਸੱਚੀ ਸਰਕਾਰ, ਜਿਹਨੇ ਇੱਥੇ ਵੀ ਸਹਾਇਤਾ ਕਰਨੀ ਹੈ ਤੇ ਦਰਗਾਹ 'ਚ ਵੀ ਸਹਾਇਤਾ ਕਰਨੀ ਹੈ, ਉਹਦੇ ਵਾਸਤੇ ਇਹ ਜਿਹੜੀ ਸਰਕਾਰ ਹੈ, ਇਹ ਕਿਉਂ ਨਹੀਂ ਕਾਨੂੰਨ ਬਣਾ ਰਹੀ? ਖਾਲਸਾ ਜੀ, ਜੇ ਤੁਸੀਂ ਇੱਕ ਮੁੱਠ ਹੋ ਜਾਵੋ, ਇਧਰ ਮਾਈ ਭਾਗੋ ਦੀਆਂ ਵਾਰਸਾਂ ਵੱਡੇ ਇਕੱਠ ਕਰਕੇ ਇਹਨੂੰ ਵਿਖਾ ਦਿਓ, ਕੀ ਮਜਾਲ ਇਸ ਭਗਵੰਤ ਮਾਨ ਦੀ ਝੂਠੇ ਦੀ ਕਿ ਇੱਥੇ ਕਾਨੂੰਨ ਬਣ ਕੇ ਨਾ ਆਵੇ। ਸਾਡੇ ਲੋਕਾਂ 'ਚ ਘਾਟ ਏ। ਅਸੀਂ ਇਹਨਾਂ ਵੋਟਾਂ, ਜਿਹੜੀਆਂ ਵੋਟਾਂ ਦੇ ਕੇ ਤਾਂ ਵੱਡੀਆਂ ਕੁਰਸੀਆਂ ਅਸੀਂ ਇਹਨਾਂ ਨੂੰ ਦੇ ਦਿੰਦੇ ਆ, ਤਾਂ ਫਿਰ ਇਨਸਾਫ ਲੈਣ ਵਾਸਤੇ ਸਾਨੂੰ ਮੋਰਚੇ ਲਾਣੇ ਪੈਂਦੇ ਨੇ।
ਸਰਕਾਰਾਂ ਦੀਆਂ ਅੱਖਾਂ ਨਹੀਂ ਜੇ ਖੁੱਲ੍ਹਦੀਆਂ। ਜਦੋਂ ਅਸੀਂ ਇਕੱਠੇ ਹੋ ਕੇ ਬੈਠ ਕੇ ਸਾਡੀ ਗਿਣਤੀ ਵਧੀ ਇਹਨਾਂ ਮੋਰਚਿਆਂ ਵਿੱਚ, ਕਿਉਂਕਿ ਧਰਮ ਯੁੱਧ ਮੋਰਚੇ ਵਿੱਚ ਵੀ ਜਦੋਂ 500 500 ਸਿੰਘ ਰੋਜ਼ ਗ੍ਰਿਫਤਾਰੀਆਂ ਦਿੰਦੇ ਨੇ, ਤੇ ਖਾਲਸਾ ਜੀ, ਉਹ ਅੱਜ ਦੇ ਯੁੱਗ ਦੇ ਅੰਦਰ ਵੀ ਇਹੋ ਬੇਨਤੀ ਆ ਭਾਈ, ਆਪਣੇ ਪਿੰਡਾਂ ਵਿੱਚ ਜਿੱਥੇ ਆਪ ਇਕੱਲੇ ਆਉਂਦੇ ਆ, ਪੰਜਾਂ ਪੰਜਾਂ ਤੇਰੇ ਹੱਕਾਂ ਦੇ ਨਾਲ ਨਾਲ ਤੇਰਾ ਦਿੱਲੀ ਦਾ ਤਖਤ ਵੀ ਖੋਹ ਲੈਣਾ। ਜਦੋਂ ਇੰਦਰਾ ਨੂੰ ਪਈ ਆ ਫਿਕਰ ਆਪਣੇ ਤਖਤ ਦੀ, ਇਹ ਕਹਿੰਦੀ ਹੈ ਇੱਕ ਭਿੰਡਰਾਂ ਵਾਲਾ ਪੰਜਾਬ ਦੀ ਧਰਤੀ ਤੇ ਬੈਠਾ ਹੈ, ਜਿਹੜਾ ਨੌਜਵਾਨੀ ਨੂੰ ਨਸ਼ੇ ਤੋਂ ਦੂਰ ਕਰਕੇ ਖੰਡੇ ਬਾਟੇ ਦੀ ਪਾਹੁਲ ਛਕਾ ਕੇ ਬਾਜਾਂ ਵਾਲੇ ਦੇ ਕੱਲੇ ਕੱਲੇ ਸ਼ੇਰ ਤਿਆਰ ਕਰ ਰਿਹਾ। ਕਿਉਂਕਿ ਰਿਪੋਰਟਰ ਸੰਤਾਂ ਨੂੰ ਪੁੱਛਿਆ ਕਰਦੇ ਸਨ, ਕਹਿੰਦੇ ਤੁਹਾਡੀ ਬੰਬ ਬਣਾਉਣ ਵਾਲੀ ਫੈਕਟਰੀ ਕਿੱਥੇ ਹੈ? ਤੇ ਸੰਤ ਜੀ ਫਿਰ ਆਖਦੇ ਸਨ, ਹਾਂ ਭਾਈ, ਅਸੀਂ ਬਣਾਉਂਦੇ ਆ ਬੰਬ, ਪਰ ਸਾਡੇ ਬੰਬ ਕੈਮੀਕਲਾਂ ਨਾਲ ਨਹੀਂ, ਉਹ ਸਾਡਾ ਬੰਬ ਬਣਦਾ ਜਦੋਂ ਸਰਬ ਲੋਹੇ ਦੇ ਬਾਟੇ ਵਿੱਚ ਪਤਾਸੇ ਘੋਲਦੇ ਨਾ, ਪੰਜ ਬਾਣੀਆਂ ਪੜ੍ਹਦੇ ਤੇ ਉਹਨੂੰ ਛਕਣ। ਸਾਹਿਬ ਦੀ ਸਤਿਕਾਰ ਨੂੰ ਬਰਕਰਾਰ ਰੱਖਣ ਵਾਸਤੇ ਅਸੀਂ ਇਹਨਾਂ ਕੁਰਬਾਨੀਆਂ ਦਾ ਮੁੱਲ ਜ਼ਰੂਰ ਪਾਵਾਂਗੇ। ਆਓ ਖਾਲਸਾ ਜੀ, ਜਦੋਂ ਸੰਤਾਂ ਨੇ ਬਚਨ ਕੀਤੇ, ਧਰਮ ਯੁੱਧ ਮੋਰਚਾ ਆਰੰਭ ਹੋਇਆ। ਸਮਾਂ ਸੀਮਤ ਆ, ਇੱਕੋ ਕਵਿਤਾ ਕਹਿਣੀ ਹੈ। ਖਾਲਸਾ ਜੀ, ਉਹ ਸੰਤਾਂ ਨੇ ਗੋਲੀਆਂ ਮਾਰੀਆਂ ਜਾਂਦੀਆਂ, ਫਿਰ ਇਹ ਸਿੱਖਾਂ ਦੀ ਅਣਖ ਜਿਹੜੀ ਉਹ ਜਾਗ ਜਾਂਦੀ। ਹੁਣ ਖਾਲਸਾ ਜੀ, ਜਦੋਂ ਸੰਤਾਂ ਨੇ 13 ਸਿੰਘਾਂ ਦੀ ਸ਼ਹਾਦਤ ਹੋਈ ਹੈ, ਸੰਸਕਾਰ ਸਮੇਂ ਬਚਨ ਕਰ ਦਿੱਤੇ, ਕਹਿੰਦੇ, ਸਿੰਘੋ, ਇਹਨਾਂ ਦੀ ਕੁਰਬਾਨੀ ਨੂੰ ਅਜਾਈਂ ਨਹੀਂ ਜਾਣ ਦੇਵਾਂਗੇ, ਬਦਲੇ 'ਚ ਜਾਨ ਜਾਂਦੀ ਜਾਵੇ, ਸਾਨੂੰ ਰਤਾ ਜਿੰਨੀ ਪਰਵਾਹ ਨਹੀਂ। ਇੱਥੋਂ ਫਿਰ ਉੱਠੇ ਨੇ ਸਿੰਘਾਂ ਦਾ ਜਥਾ, ਜਿਨ੍ਹਾਂ ਦੇ ਜਥੇਦਾਰ ਅਖੰਡ ਕੀਰਤਨੀ ਜਥੇ ਦੇ ਭਾਈ ਫੌਜਾ ਸਿੰਘ ਜੀ। ਖਾਲਸਾ ਜੀ, ਉਹ ਜਿਨ੍ਹਾਂ ਦੇ ਘਰ ਵਿੱਚ ਜਾ ਕੇ, ਕਿਉਂਕਿ ਆ ਅੱਠੋਂ ਪਹਿਰ ਟਹਿਲ ਸੇਵਾ ਲਹਿਰ ਦੀ ਟੀਮ ਦਾ ਜਦੋਂ ਪਿੰਡਾਂ ਪਿੰਡਾਂ 'ਚ ਪ੍ਰਚਾਰ ਕਰ ਰਹੀ ਸੀ, ਉਦੋਂ ਸਮਾਂ ਮਿਲਿਆ ਕਿ ਭਾਈ ਫੌਜਾ ਸਿੰਘ ਜੀ ਦੇ ਘਰ ਵਿੱਚ ਜਾਣ ਦਾ। ਤੇ ਉਹ ਦੱਸਦੇ ਸਨ, ਕਹਿੰਦੇ ਏਡੇ ਨਿਡਰ, ਜਦੋਂ ਸੰਤਾਂ ਨੇ ਬਚਨ ਕੀਤੇ ਅਸੀਂ ਸ਼ਹੀਦੀ ਦੇਵਾਂਗੇ, ਝੱਟ ਉੱਠ ਕੇ ਖੜ੍ਹੇ ਹੋ ਸਿੰਘ, ਤੇ ਜਦੋਂ ਜਾ ਕੇ ਸ਼ਾਂਤਮਈ ਢੰਗ ਦੇ ਨਾਲ ਖਾਲਸਾ ਜੀ ਉਹ ਨਰਕਧਾਰੀ ਨੂੰ ਰੋਕ
ਗੋਲ ਪੁਗਾਇਆ ਜੀ, ਰੱਖ ਕੇ ਤੇ ਸੀਸ ਤਲੀ ਤੇ ਖੰਡਾ ਖੜਕਾਇਆ ਜੀ, ਲੜਦਾ ਤੱਕ ਬਿਨਾਂ ਸੀਸ ਤੋਂ ਵੈਰੀ ਘਬਰਾਇਆ ਜੀ। ਅੰਮ੍ਰਿਤਸਰ ਜਾ ਕੇ ਕੀਤਾ, ਅੰਮ੍ਰਿਤਸਰ ਜਾ ਕੇ ਕੀਤਾ ਖੁਦ ਨੂੰ ਕੁਰਬਾਨ, ਝੁੱਲਦੇ ਨਿਸ਼ਾਨ ਸਾਹਿਬ ਜੋ ਸਿੱਖੀ ਦੀ ਸ਼ਾਨ ਆ, ਝੁੱਲਦੇ ਨਿਸ਼ਾਨ ਸਾਹਿਬ ਜੋ। ਤਾਰੂ ਸਿੰਘ ਪੂਲੇ ਖੋਪਰ ਸਿਰ ਤੋਂ ਲੁਹਾਇਆ ਹੈ, ਕੇਸਾਂ ਤੇ ਸਵਾਸਾਂ ਦੇ ਨਾਲ ਧਰਮ ਨਿਭਾਇਆ ਹੈ। ਨਿਸ਼ਾਨ ਸਾਹਿਬ ਜੋ ਜ਼ਾਲਮ ਨੇ ਜ਼ੁਲਮਾਂ ਵਾਲਾ ਹੱਥ ਮੁਕਾਇਆ ਏ, ਬੰਦਾ ਫਿਰ ਯੋਧੇ ਉਦੋਂ ਸਿਦਕ ਨਿਭਾਇਆ ਏ, ਕੱਢ ਕੇ ਦਿਲ ਪੁੱਤਰ ਦਾ ਤੇ ਪਿਓ ਦੇ ਮੂੰਹ ਪਾਇਆ ਏ। ਉਚਰੀ ਨਾ ਸੀਸ ਮੁੱਖੋਂ, ਉਚਰੀ ਨਾ ਸੀਸ ਮੁੱਖੋਂ ਯੋਧੇ ਉਹ ਖਾਸ ਆ, ਸਿੱਖਾਂ ਨੇ ਨਾਲ ਖੂਨ ਦੇ ਲਿਖਿਆ ਇਤਿਹਾਸ। ਝੁੱਲਦੇ ਨਿਸ਼ਾਨ ਸਾਹਿਬ ਜੋ, ਤੁਰਦੀ ਗੱਲ ਸ਼ੇਰ ਲਾਹੌਰੋਂ, ਤੱਤੀ ਉਸ ਤਵੀ ਤੋਂ, ਤੇਰਾ ਕੀਆ ਮਿੱਠਾ ਲਾਗੇ ਗਾਉਂਦੇ ਇੱਕ ਕਵੀ ਤੋਂ, ਜ਼ੁਲਮ ਹਨੇਰੇ ਕੱਟਣ ਚੜ੍ਹ ਗਏ ਉਸ ਰਵੀ ਤੋਂ, ਸਭਨਾਂ ਦੇ ਭਲੇ ਤੇ ਵਾਲੀ, ਸਭਨਾਂ ਦੇ ਭਲੇ ਤੇ ਵਾਲੀ ਕਰਦੇ ਅਰਦਾਸ ਆ, ਸਿੱਖਾਂ ਨੇ ਨਾਲ ਖੂਨ ਦੇ ਲਿਖਿਆ ਇਤਿਹਾਸ ਆ, ਲਿਖਿਆ ਹੈ ਨਾਲ ਲਹੂ ਦੇ। ਛੇਵੀਂ ਸਰਕਾਰ ਜੀ, ਮੀਰੀ ਤੇ
ਪੀਰੀ ਵਾਲੀ ਪੈਂਦੀ ਤਲਵਾਰ ਜੀ, ਜ਼ਾਲਮ ਨਾਲ ਲੜ ਕੇ ਜੰਗਾਂ।
ਦੀ ਗੱਲ ਸ਼ਹਿਰ ਲਾਹੌਰੋਂ ਤੱਤੀ ਉਸ ਤਵੀ ਤੋਂ, ਤੇਰਾ ਕੀ ਆ ਮੀਠਾ ਲਾਗੇ ਗਾਉਂਦੇ ਇੱਕ ਕਵੀ ਤੋਂ। ਜ਼ੁਲਮ ਹਨੇਰੇ ਕੱਟਣ ਚੜ੍ਹ ਗਏ ਉਸ ਰਵੀ ਤੋਂ। ਸਭਨਾਂ ਦੇ ਭਲੇ ਦੇ ਵਾਲੀ, ਸਭਨਾਂ ਦੇ ਭਲੇ ਦੇ ਵਾਲੀ, ਕਰਦੇ ਅਰਦਾਸ ਆ।